ਦਸ ਗਾਓ ਸੰਤ ਜਨਾ ਮਿਲ ਹਰ ਦਸ ਗਾਓ ਸੰਤ ਜਨਾ ਮਿਲ ਹਰ ਦਸ ਗਾਓ ਸੰਤ ਜਨਾ ਮਿਲ ਕੋਟ ਜਨਮ ਕੇ ਦੁਖ ਗਵਾਇਓ ਕੋਟ ਜਨਮ ਕੇ ਦੁਖ ਗਵਾਇਓ ਜੋ ਚਾਹ ਹਿਤ ਸੋਈ ਮਨ ਪਾਇਓ ਹਰ ਬਸੂਖ ਹਰ ਨਾਮ ਵਡਾਈ ਹਰ ਬਸੂਖ ਹਰ ਨਾਮ ਵਡਾਈ ਗੁਰ ਪਰਸਾਦ ਨਾਨਕ ਮਤ ਪਾਏ ਗੁਰ ਪਰਸਾਦ ਨਾਨਕ ਮਤ ਪਾਏ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਦਸ ਗਾਇਓ ਹਰ ਜਸ ਗਾਇਓ ਸੰਤ ਜਨਾ ਮਿਲ ਸ੍ਰੀ ਵਾਹਿਗੁਰੂ ਜੀ ਜੈਤ ਸ੍ਰੀ ਮਹਾਲਾ ਪੰਜਵਾਰਸ ਲੋਕਾਣਾ ੴ ਸਤਗੁਰ ਪਰਸਾਦ ਸੋਕ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਰ ਹ ਸਿਮਰੰਤ ਸੰਤ ਸਰਬੱਤ ਰਵਣਾ ਨਾਨਕ ਅਗਨਾਸਨ ਜਗਦੀਸ਼ਰ ਹ ਆਦ ਪੂਰਨ ਅਦਪੂਰਨ ਅੰਤਪੂਰਨ ਪਰਮੇਸ਼ਰ ਹੈ ਸਿਮਰੰਤ ਸੰਤ ਸਰਵੱਤਰ ਰਵਣਾ ਨਾਨਕ ਅਗਨਾਸਨ ਜਗਦੇਵਸਰ ਹੈ ਪੇਖਣ ਸੁਣਨ ਸੁਨਾਵਨ ਮਨ ਮਹ ਦ੍ਰਿੜ ਗੈ ਸਾਚ ਉਰ ਰਹਿਓ ਸਰਬਤਰ ਮੈਂ ਨਾਨਕ ਹਰ ਰੰਗ ਰਾਚ ਪੋੜੀ ਹਰੇਕ ਨਰੰਜਨ ਗਾਈਐ ਸਭ ਅੰਤਰ ਸੋਈ ਕਰਨ ਕਰਨ ਸਮਰਥ ਪ੍ਰਭ ਜੋ ਕਰੇ ਸੋ ਹੋਈ ਨਮਸਾਪ ਉਥਾਪਦਾ ਤਿਸ ਬਿਨ ਨਹੀਂ ਕੋਈ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ ਪੰਡ ਪਾਤਾਲ ਦੀਪ ਰਵਿਆ ਸਭ ਲੋਈ ਜਿਸ ਆਪੋ 부ਝਾਏ ਸੋ 부ਜਸੀ ਨਿਰਮਲ ਜਨ ਸੋਈ